ਹਾਂਜੀ ਪ੍ਰਧਾਨ। ਅਹ ਬੀਤੇ ਦਿਨ ਜਿਹੜਾ ਮੋਂਟੀ MC ਤੇ ਹਮਲਾ ਹੋਇਆ ਸੀਗਾ, ਉਸ ਨੂੰ ਲੈ ਕੇ ਕੀ ਕਹਿਣਾ?
ਪਿਛਲੇ ਦਿਨੇ ਜਿਹੜਾ ਸਾਡਾ ਕਾਉਂਸਲਰ ਹੈ ਕਪਿਲ ਕੁਮਾਰ ਉਰਫ ਮੋਂਟੀ, ਉਹਦੇ ਤੇ ਜਾਨਲੇਵਾ ਹਮਲਾ ਹੋਇਆ ਹੈ। ਉਸ ਦੇ ਵਿੱਚ ਤਿੰਨ ਲੋਕਾਂ ਨੇ ਇਹਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਤੇ ਉਹ ਤਿੰਨ ਲੋਕ ਨਾ ਜਿਹੜੇ ਕਿ ਫੜ ਦਿੱਤੇ ਗਏ ਆ। ਅਸੀਂ ਉਸ ਦੇ ਵਿੱਚ ਐਸਐਸਪੀ ਫਿਰੋਜ਼ਪੁਰ ਸਰਦਾਰ ਭੁਪਿੰਦਰ ਸਿੰਘ ਸਿੱਧੂ ਜੀ ਤੇ ਉਹਨਾਂ ਦੀ ਸਾਰੀ ਟੀਮ ਦਾ, ਮੈਂ ਪ੍ਰਧਾਨ ਨਗਰ ਕੌਂਸਲ ਫਿਰੋਜ਼ਪੁਰ ਆਪਦੇ ਸਾਰੇ ਕੌਂਸਲਰਾਂ ਵੱਲੋਂ ਉਹਨਾਂ ਦਾ ਧੰਨਵਾਦ ਕਰਨਾ। ਉਹ ਸਾਰੀ ਟੀਮ ਹੀ ਬਹੁਤ ਜ਼ਿਆਦਾ ਵਧਾਈ ਦੀ ਪਾਤਰ ਹੈ, ਜਿਹਦੇ ਵਿੱਚ ਸਾਡੇ ਐਸਪੀਡੀ ਸਾਹਿਬ ਮਨਜੀਤ ਸਿੰਘ ਜੀ, ਡੀਐਸਪੀਡੀ ਸਾਹਿਬ ਫਤਿਹ ਬਰਾੜ ਜੀ, ਡੀਐਸਪੀ ਸਿਟੀ ਜੀ ਤੇ ਸੀਏ ਸਟਾਫ ਇੰਚਾਰਜ ਮੋਹਿਤ ਧਵਨ ਜੀ ਤੇ ਉਹਨਾਂ ਦੀ ਜੁਝਾਰੂ ਟੀਮ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਨਾ। ਨਾਲੇ ਇੱਕ ਗੱਲ ਮੈਂ ਹੋਰ ਵੀ ਕਹਿਣਾ ਚਾਹੁੰਦਾ ਵੀ ਜੇ ਪੁਲਿਸ ਚਾਹਵੇ, ਦਿਲੋਂ ਮਿਹਨਤ ਕਰੇ ਤੇ ਕਿਹੜਾ ਕੰਮ ਨਹੀਂ ਹੋ ਸਕਦੀ। ਆਪਣੇ ਜਿਹੜੇ ਨੌਜਵਾਨ ਨਸ਼ੇ ਵੱਲ ਵੱਧ ਰਹੇ ਨੇ ਜਾਂ ਗੈਂਗਸਟਰਵਾਦ ਬਹੁਤ ਜ਼ਿਆਦਾ ਵੱਧ ਰਿਹਾ ਹੈ, ਛੋਟੀ ਛੋਟੀ ਉਮਰ ਦੇ ਮੁੰਡੇ ਮਾਰੀ ਜਾਂਦੇ ਨੇ, ਘਰਾਂ ਦੇ ਘਰ ਖਤਮ ਹੋਈ ਜਾਂਦੇ, ਇਹਨਾਂ ਅੱਗੇ ਮੈਂ ਸਾਰੇ ਕੌਂਸਲਰਾਂ ਵੱਲੋਂ ਹੱਥ ਜੋੜ ਕੇ ਬੇਨਤੀ ਕਰਦਾ, ਇਹਨਾਂ ਤੇ ਠੱਲ ਪਾਈ ਜਾਵੇ ਤਾਂ ਕਿ ਜਿਹੜੇ ਛੋਟੇ ਸਾਡੇ ਛੋਟੇ ਵੀਰ ਗਲਤ ਰਸਤਿਆਂ ਤੇ ਜਾ ਚੁੱਕੇ ਨੇ, ਇਹ ਵੀ ਆਪਦੇ ਪਰਿਵਾਰਾਂ ਦੇ ਵਿੱਚ ਰਹਿ ਕੇ ਤੇ ਪਰਿਵਾਰ ਦੀ ਸੇਵਾ ਕਰ ਸਕਣ। ਮੈਂ ਦੁਬਾਰਾ ਫਿਰ ਐਸਐਸਪੀ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਜੀ।
ਕੀ ਘਟਨਾ ਕੀ ਵਾਪਰੀ ਸੀ? ਤੁਸੀਂ ਉਹਦੇ ਮੌਕੇ ਤੇ ਵੀ ਮੌਜੂਦ ਸੀ।
ਘਟਨਾ ਜੀ, ਸਾਢੇ ਕੁ ਅੱਠ ਪੌਣੇ ਨੌ ਵਜੇ ਮੋਂਟੀ ਦਾ ਮੈਨੂੰ ਫੋਨ ਆਇਆ ਜੀ ਵੀ ਮੇਰੇ ਤੇ ਉੱਤੇ ਗੋਲੀਆਂ ਚਲਾ ਦਿੱਤੀ ਗਈ। ਅਸੀਂ ਸਾਰੇ ਕੌਂਸਲਰਾਂ ਨੂੰ ਫੋਨ ਕੀਤਾ, ਸਾਰੇ ਮੌਕੇ ਤੇ ਪਹੁੰਚੇ, ਸਾਰੇ ਅਫਸਰ ਸਾਹਿਬਾਨ ਉੱਥੇ ਪਹੁੰਚ ਗਏ ਨੇ ਤੇ ਉਸ ਤੋਂ ਬਾਅਦ ਅਸੀਂ ਆ ਕੇ ਥਾਣੇ ਐਸਐਸਪੀ ਸਾਹਿਬ ਨੂੰ ਮਿਲੇ ਆ। ਐਸਐਸਪੀ ਸਾਹਿਬ ਨੂੰ ਮਿਲ ਕੇ ਆਪਦੇ ਬਿਆਨ ਦਰਜ ਕਰਾਏ ਨੇ। ਹਜੇ ਤੱਕ ਕੁਝ ਕਲੀਅਰ ਨਹੀਂ ਪਤਾ ਲੱਗ ਸਕਿਆ ਵੀ ਇਹ ਕਿਸ ਕਰਕੇ ਮੋਂਟੀ ਤੇ ਗੋਲੀ ਚਲਾਈ ਗਈ, ਕਿਉਂਕਿ ਮੋਂਟੀ ਬਹੁਤ ਜ਼ਿਆਦਾ ਆਪਦੇ ਵਾਰਡ ਦੇ ਵਿੱਚ ਸੇਵਾ ਕਰਦਾ। ਪਿਛਲੇ ਪੱਚੀ ਸਾਲਾਂ ਤੋਂ ਇਹਨਾਂ ਦਾ ਪਰਿਵਾਰ ਉਸੇ ਵਾਰਡ ਦੇ ਵਿੱਚ MC ਨੇ। ਪਹਿਲਾਂ ਇਹਨਾਂ ਦੇ ਮਦਰ ਰਹੇ, ਫਿਰ ਇਹਦਾ ਫਾਦਰ ਰਹੇ, ਫਿਰ ਇਹ ਆਪ ਮੋਂਟੀ MC ਬਣਿਆ ਤੇ ਕੋਈ ਸਾਨੂੰ ਤਾਂ ਨਹੀਂ ਲੱਗਦਾ ਵੀ ਕੋਈ ਇਹੋ ਜਿਹੀ ਕਿਸੇ ਨਾਲ ਇਹਦੀ ਕੋਈ ਇਹੋ ਜਿਹੀ ਰੰਜਿਸ਼ ਹੋਵੇ ਵੀ ਗੋਲੀਆਂ ਚਲਾਈ। ਕੋਈ ਪੁਰਾਣੀ ਕਿਸੇ ਤਰ੍ਹਾਂ ਦੀ ਰੰਜਿਸ਼ ਨਹੀਂ। ਇਹ ਤਾਂ ਬਸ ਅੱਜ ਕੱਲ੍ਹ ਦਾ ਨਾ ਕੰਮ ਨਾ ਬਸ ਦੇਖੋ ਦੇਖੀ ਕੰਮ ਵਧਿਆ। ਅਸੀਂ ਤਾਂ ਇਹੋ ਚਾਹੁੰਦੇ ਹਾਂ ਵੀ ਸਮਾਜ ਵਿੱਚ ਜਿਹੜੇ ਸਾਡੇ ਛੋਟੇ ਵੀਰ ਗਲਤ ਰਸਤਿਆਂ ਤੇ ਭਟਕ ਚੁੱਕੇ ਨੇ, ਉਹ ਵੀ ਆਪਦੇ ਪਰਿਵਾਰ ਵਿੱਚ ਰਹਿਣ, ਆ ਕੇ ਰਹਿਣ ਤੇ ਨਸ਼ਿਆਂ ਤੋਂ ਦੂਰ ਰਹਿਣ ਤੇ ਵਧੀਆ ਆਪਾਂ ਇੱਕ ਵਧੀਆ ਸਮਾਜ ਦੀ ਜਿਹੜੀ ਨਾ ਸੰਰਚਨਾ ਕਰੀਏ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਜਿਹੜਾ ਤੁਹਾਡੇ ਤੇ ਹਮਲਾ ਹੋਇਆ ਸੀਗਾ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਕਪਿਲ ਕੁਮਾਰ ਉਰਫ ਮੋਂਟੀ ਨਾਮ ਹੈ ਮੇਰਾ। ਥੋੜੇ ਦਿਨ ਪਹਿ- ਇੱਕ ਦੋ ਦਿਨ ਪਹਿਲੋਂ ਮੇਰੇ ਤੇ ਰਾਤ ਨੂੰ ਜਿਵੇਂ ਮੈਂ ਸਵਾ ਕੁ ਪੰਜ ਵਜੇ ਦੇ ਕਰੀਬ ਨਗਰ ਕੌਂਸਲ ਹੋ ਗਿਆ, ਫਿਰ ਆਪਣੀ ਦੁਕਾਨ ਤੇ ਬੈਠੇ ਰਹੇ ਆ। ਮੈਂ ਫਿਰ ਥੋੜਾ ਜਿਹਾ ਜਿਵੇਂ ਬਾਹਰ ਕੁਰਸੀ ਡਾਹ ਕੇ ਬੈਠਾ ਤੇ ਮੇਰੇ ਤੇ ਤਿੰਨ ਜਣੇ ਆਏ, ਮੇਰੇ ਤੇ ਉਹਨਾਂ ਨੇ ਹਮਲਾ ਕੀਤਾ ਵੀ ਗੋਲੀਆਂ ਸਿੱਧੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਉਹ ਪਰਮਾਤਮਾ ਵੱਲੋਂ ਜਿਵੇਂ ਅੱਗੇ ਖੰਭਾ ਆ ਗਿਆ, ਖੰਭੇ ਤੇ ਵੱਜੀਆਂ ਤੇ ਮੇਰੀ ਬਚਤ ਹੋ ਗਈ। ਬਾਕੀ ਮੈਂ ਪ੍ਰਧਾਨ ਜੀ ਨੂੰ ਫੋਨ ਕੀਤਾ ਮੌਕੇ ਤੇ, ਸਾਰੇ MC ਸਾਹਿਬਾਨਾਂ ਨੂੰ ਫੋਨ ਕੀਤਾ, ਸਾਰੇ ਮੌਕੇ ਤੇ ਪਹੁੰਚੇ।
ਤੇ ਉਹਨਾਂ ਨੇ ਵੀ ਹਾਂ ਵੀ ਅਸੀਂ ਫਿਰ ਮੁੜ ਕੇ ਬਾਅਦ ਦੇ ਵਿੱਚ ਵੀ ਥੋੜ੍ਹਾ ਜਿਹਾ ਪੁਲਿਸ ਪ੍ਰਸ਼ਾਸਨ ਵੀ ਆਇਆ, ਉਹਨਾਂ ਨੇ ਐਸਐਸਪੀ ਸਾਹਿਬ ਨੇ ਅੜਤਾਲੀ ਘੰਟਿਆਂ ਦੇ ਅੰਦਰ ਅੰਦਰ ਜਿਹੜੇ ਬੰਦੇ ਫੜ ਕੇ ਸਾਨੂੰ ਵੀ ਹਾਂ ਵੀ ਸਾਡੇ ਸ਼ਹਿਰ ਦੇ ਵਿੱਚ ਇਨਸਾਫ ਸਾਨੂੰ ਵੀ ਦਵਾਇਆ ਤੇ ਸ਼ਹਿਰ ਵਾਲਿਆਂ ਨੂੰ ਵੀ ਕਿਹਾ ਵੀ ਤੁਸੀਂ ਅਸੀਂ ਤੁਹਾਡੇ ਨਾਲ ਬੈਠੇ ਹਾਂ। ਤੇ ਅਸੀਂ ਐਸਐਸਪੀ ਸਾਹਿਬ ਦਾ, ਐਸਪੀਡੀ ਸਾਹਿਬ ਦਾ ਤੇ ਮੋਹਿਤ ਧਵਨ ਜੀ ਦਾ ਧੰਨਵਾਦ ਕਰਦੇ ਹਾਂ, ਇਹਨਾਂ ਨੇ ਅੜਤਾਲੀ ਘੰਟਿਆਂ ਦੇ ਅੰਦਰ ਬੰਦੇ ਫੜੇ। ਬਾਕੀ ਅਸੀਂ ਸੀਐਮ ਸਾਹਿਬ ਦਾ ਥੋੜ੍ਹਾ ਜਿਹਾ ਜਿਵੇਂ ਨਸ਼ਿਆਂ ਦੇ ਖਿਲਾਫ ਉਹ ਕਰਦੇ ਪਏ, ਨਸ਼ਿਆਂ ਕਰਕੇ ਵੀ ਨਸ਼ੇ ਰੋਕਦੇ ਪਏ, ਐਵੇਂ ਹੀ ਗੈਂਗ ਜਿਹੜਾ ਗੈਂਗਵਾਰ ਦਿਨੋਂ ਦਿਨ ਵੱਧ ਰਿਹਾ, ਉਹ ਗੈਂਗ ਨੂੰ ਵੀ ਰੋਕਣਾ ਚਾਹੀਦਾ, ਉਹਨੂੰ ਵੀ ਠੱਲ ਪਾਉਣ। ਇੰਨਾ ਹੀ ਕਹਿੰਦਾ ਐਸਐਸਪੀ ਦਾ ਸਾਹਿਬ ਦਾ ਧੰਨਵਾਦ ਕਰਦਾ, ਪੁਲਿਸ ਪ੍ਰਸ਼ਾਸਨ ਦਾ ਧੰਨਵਾਦ।